ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਣ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੇ ਇਸ YouTube channel ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ ਚੌਕਾਂ ਚੌਕ ਉੱਪਰ ਗੁੰਮ ਪਾਈਪਿੰਗ ਨੂੰ ਤੁਸੀਂ ਕਿਸ ਤਰ੍ਹਾਂ ਕਿੰਨੇ ਤਰੀਕਿਆਂ ਨਾਲ ਲਗਾ ਸਕਦੇ ਆ। ਆਪਾਂ ਚਾਰ ਤਰੀਕਿਆਂ ਨਾਲ ਤੁਹਾਨੂੰ ਗੁੰਮ ਲੈਸ ਜਿਹੜੀ ਆ ਉਹ ਲਗਾਣੀ ਦੱਸਾਂਗੇ, ਇਨਵਿਜ਼ੀਬਲ ਪਾਈਪਿੰਗ। ਤਾਂ ਆਪਣਾ ਪਹਿਲਾ ਸਟੈਪ ਹੈਗਾ, ਤੁਸੀਂ ਦੇਖ ਸਕਦੇ ਆ ਆਪਾਂ ਨੀਚੇ ਤੋਂ ਲੈ ਕੇ ਹਿੱਪ ਤੱਕ ਨਾ ਕਰੀਜ਼ ਬਣਾ ਕੇ ਇੱਕ ਮਾਰਕਿੰਗ ਕਰ ਲਈ ਹੈਗੀ ਆ ਪ੍ਰੋਪਰ, ਤਾਂ ਜੋ ਆਪਣੀ ਲੈਸ ਬਿਲਕੁਲ ਵੀ ਇੱਧਰ ਉੱਧਰ ਨਾ ਹੋਵੇ। ਠੀਕ ਹੈ, ਹੁਣ ਤੁਸੀਂ ਲੈਸ ਦੇ ਨਾਲ ਦੇਖ ਸਕਦੇ ਆ ਆਪਾਂ ਹਾਫ ਇੰਚ ਛੱਡ ਕੇ ਕੱਪੜਾ ਉਸ ਦੇ ਨਾਲ ਲੈਸ ਰੱਖ ਕੇ ਆਪਾਂ ਲੈਸ ਦੇ ਉੱਪਰ ਸਿਲਾਈ ਲਗਾ ਲੈਣੀ ਹੈਗੀ ਆ। ਸਿਲਾਈ ਆਪਾਂ ਪੂਰੀ ਹਿੱਪ ਤੱਕ ਐਦਾਂ ਹੀ ਸਪੇਸ ਛੱਡ ਕੇ ਲਗਾਉਂਦੇ ਜਾਵਾਂਗੇ। ਹਾਂਜੀ, ਉੱਪਰ ਤੁਸੀਂ ਜਿੰਨੀ ਵੀ ਐਕਸਟਰਾ ਰੱਖਣੀ ਚਾਹੋ ਰੱਖ ਸਕਦੇ ਹੈਗੇ ਆ। Then ਆਪਾਂ ਕਟਿੰਗ ਕਰ ਦਿਆਂਗੇ। ਫਿਰ ਤੁਸੀਂ ਇਸੇ ਲੈਸ ਨੂੰ ਨੀਚੇ ਤੋਂ ਜਿੱਥੇ ਆਪਾਂ ਮਾਰਕਿੰਗ ਕੀਤੀ ਸੀ ਲੈਸ ਨੂੰ ਉੱਧਰ ਟਰਨ ਕਰਕੇ ਘੁਮਾ ਕੇ ਉਸ ਮਾਰਕਿੰਗ ਦੇ ਉੱਪਰ ਐਦਾਂ ਕਰਕੇ ਰੱਖ ਲੈਣਾ ਹੈਗਾ। Then ਉੱਪਰ ਆਪਾਂ ਦਬਾ ਕੇ ਸਿਲਾਈ ਲਗਾ ਦਾਂਗੇ। ਤੁਸੀਂ ਦੇਖ ਸਕਦੇ ਕਿੰਨੀ ਫਿਨਿਸ਼ਿੰਗ ਨਾਲ ਆਪਣੀ ਲੈਸ ਲੱਗੀ ਹੈਗੀ ਹੈ ਨਾ। ਜਿਹੜਾ ਆਪਣਾ ਬਾਹਰ ਐਕਸਟਰਾ ਕੱਪੜਾ ਹੈਗਾ ਗਾ ਉਹਨੂੰ ਤੁਸੀਂ ਕਮੀਜ਼ ਨੂੰ ਉਲਟੀ ਸਾਈਡ ਕਰਕੇ ਜਿੱਦਾਂ ਆਪਾਂ ਚਾਕ ਨੂੰ ਫੋਲਡ ਕਰਦੇ ਹੈਗੇ ਆ ਉੱਦਾਂ ਤੁਸੀਂ ਫੋਲਡ ਕਰਕੇ ਉੱਪਰ ਸਿਲਾਈ ਲਗਾ ਲੈਣੀ, ਤਾਂ ਜੋ ਤਰਪਾਈ ਕਰਨ ਵਿੱਚ ਈਜ਼ੀ ਹੋ ਜਾਏ। ਹਾਂਜੀ, ਤਾਂ ਤੁਹਾਨੂੰ ਕਿੱਦਾਂ ਲੱਗਿਆ ਫਸਟ ਸਟੈਪ? ਹਾਂਜੀ, ਹੁਣ ਆਪਾਂ ਸੈਕੰਡ ਪਾਰਟ 'ਚ ਲਗਾਣੀ ਦੱਸਾਂਗੇ ਪਾਈਪਿੰਗ। ਸੈਕੰਡ ਸਟੈਪ, ਤਾਂ ਤੁਸੀਂ ਲੈਸ ਨੂੰ ਉਲਟਾ ਕਰਕੇ ਰੱਖ ਲੈਣਾ ਹੈਗਾ ਗਾ। ਤੁਸੀਂ ਡਾਇਰੈਕਟ ਸਿੰਗਲ ਸਿਲਾਈ 'ਚ ਲਗਾਉਣਾ ਚਾਹੋ ਤਾਂ ਵੀ ਲਗਾ ਸਕਦੇ ਆ ਇੱਦਾਂ ਫੋਲਡ ਕਰਕੇ ਘੁਮਾ ਕੇ, ਬਟ ਨਹੀਂ ਤੁਹਾਨੂੰ ਆਪਾਂ ਇਸੇ ਟ੍ਰਿਕ ਨਾਲ ਦੱਸਾਂਗੇ ਤਾਂ ਜੋ ਆਪਣੀ ਲੈਸ ਬਿਲਕੁਲ ਹੀ ਸਟ੍ਰੇਟ ਤੇ ਫਿਨਿਸ਼ਿੰਗ ਨਾਲ ਲੱਗੇ ਨਾ। ਆਪਾਂ ਜਿੱਥੇ ਜਿੱਥੇ ਮਾਰਕਿੰਗ ਕੀਤੀ ਸੀ ਲੈਸ ਨੂੰ ਉੱਪਰ ਰੱਖ ਕੇ ਪਹਿਲਾਂ ਆਪਾਂ ਸਿਲਾਈ ਲਗਾ ਕੇ ਲੈਸ ਨੂੰ ਅਟੈਚ ਕਰ ਲਾਂਗੇ ਹਿੱਪ ਤੱਕ। ਹਾਂਜੀ, ਇਹ ਟ੍ਰਿਕ ਤੁਸੀਂ ਉਦੋਂ ਵੀ ਯੂਜ਼ ਕਰ ਸਕਦੇ ਹੋ ਜੇ ਤੁਹਾਡੀ ਹਿੱਪ ਦਾ ਕੱਪੜਾ ਘੱਟ ਆ ਨਾ, ਜਿੱਦਾਂ ਘੇਰਾ ਘੱਟ ਬਣ ਰਿਹਾ, ਜਿੱਦਾਂ ਵੀ ਕਿਸੇ ਦੀ ਹਿੱਪ ਰੈਡੀ ਹੁੰਦੀ ਹੈ ਤਾਂ ਸਿਰਫ ਦੋ ਇੰਚ ਐਕਸਟਰਾ ਹੀ ਹੁੰਦਾ ਆਪਣੇ ਕੋਲ ਫੋਲਡਿੰਗ ਲਈ, ਤਾਂ ਵੀ ਤੁਸੀਂ ਇਹ ਟ੍ਰਿਕ ਯੂਜ਼ ਕਰ ਸਕਦੇ ਆ। ਤੁਸੀਂ ਦੇਖ ਸਕਦੇ ਆ ਵੀ ਬਹੁਤ ਹੀ ਇਹ ਤਾਂ ਚਲੋ ਟ੍ਰਿਕ ਆਪਾਂ ਤੁਹਾਨੂੰ ਦੱਸੀ, ਆਪਣਾ ਤਾਂ ਫੈਬਰਿਕ ਪੂਰਾ ਸੀ, ਬਸ ਜਸਟ ਤੁਹਾਨੂੰ ਇਹ ਟ੍ਰਿਕਸ ਦੱਸਣ ਲਈ ਆਪਾਂ ਨੇ ਇਹ ਟ੍ਰਿਕਸ ਯੂਜ਼ ਕੀਤੀ ਹੈਗੀ ਆ। ਹੁਣ ਤੁਸੀਂ ਇੱਦਾਂ ਉਲਟੀ ਸਾਈਡ ਕਰਕੇ ਲੈਸ ਦੇ ਨਾਲ ਨਾਲ ਬਿਲਕੁਲ ਕੱਪੜਾ ਫੋਲਡ ਕਰਨਾ, ਲੈਸ ਨੇ ਆਟੋਮੈਟਿਕ ਆਪਣਾ ਜਿੰਨਾ ਕੱਪੜਾ ਫੋਲਡਿੰਗ ਦਾ ਹੈਗਾ ਉਹ ਲੈ ਲੈਣਾ ਹੈਗਾ। ਬਿਲਕੁਲ ਨਾਲ ਨਾਲ ਆਪਾਂ ਰੱਖ ਕੇ ਜਿੱਥੇ ਹੁਣ ਤੁਹਾਨੂੰ ਸਿਲਾਈ ਵਿਜ਼ੀਬਲ ਹੋ ਰਹੀ ਹੈ ਉਹ ਸਿਲਾਈ ਦੇ ਉੱਪਰ ਆਪਾਂ ਐਂਡ ਤੱਕ ਸਿਲਾਈ ਲਗਾ ਲਾਂਗੇ ਹਿੱਪ ਤੱਕ। ਤੁਸੀਂ ਦੇਖ ਸਕਦੇ ਆ ਕਿੰਨੇ ਘੱਟ ਕੱਪੜੇ ਫੈਬਰਿਕ ਦੇ ਵਿੱਚ ਹੈ ਨਾ ਆਪਣੀ ਲੈਸ ਜਿਹੜੀ ਇਨਵਿਜ਼ੀਬਲ ਲੱਗ ਗਈ ਹੈਗੀ ਆ। ਤਾਂ ਜੇ ਤੁਹਾਡਾ ਇੱਕ ਇੰਚ ਵੀ ਚਾਕ ਫੋਲਡ ਕਰਨ ਨੂੰ ਕੱਪੜਾ ਹੈਗਾ ਤਾਂ ਵੀ ਤੁਸੀਂ ਇਹ ਟ੍ਰਿਕ ਯੂਜ਼ ਕਰ ਸਕਦੇ ਆ, ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਹੈਗੀ ਆ। ਹੁਣ ਤੁਸੀਂ ਸੇਮ ਇੱਦਾਂ ਹੀ ਚਾਕ ਫੋਲਡ ਕਰ ਲੈਣਾ ਹੈਗਾ ਵਾ।
ਹਾਂਜੀ, ਹੁਣ ਆਪਾਂ ਥਰਡ ਸਟੈਪ ਬਾਰੇ ਦੱਸਾਂਗੇ, ਤੀਜਾ ਪਾਰਟ। ਸੇਮ ਆਪਾਂ ਮਾਰਕਿੰਗ ਕੀਤੀ ਹੋਈ ਆ। ਇਸ ਲੈਸ ਨੂੰ ਤੁਸੀਂ ਉਲਟੀ ਸਾਈਡ ਰੱਖ ਕੇ ਬਿਲਕੁਲ ਹਿੱਪ ਦੇ ਨਾਲ ਨਾਲ ਮਾਰਕਿੰਗ ਦੇ ਉੱਪਰ ਰੱਖ ਕੇ ਨਾ, ਚੌਕ ਜਿੱਥੇ ਨਿਸ਼ਾਨੀ ਲਾਈ ਆ ਉਹਦੇ ਉੱਪਰ ਰੱਖ ਕੇ ਲੈਸ ਨੂੰ, ਜਿੰਨੀ ਤੁਸੀਂ ਲੈਸ ਨੂੰ ਦੇਣਾ ਚਾਹੁੰਦੇ ਹੋ ਅੰਦਰ ਉਨੀ ਤੇ ਰੱਖ ਕੇ ਤੁਸੀਂ ਸਿਲਾਈ ਲਗਾ ਲੈਣੀ ਹੈਗੀ ਹੈ ਨੀਚੇ ਤੱਕ। ਉਸ ਤੋਂ ਬਾਅਦ ਤੁਸੀਂ ਨੀਚੇ ਐਕਸਟਰਾ ਛੱਡ ਦੇਣਾ ਜਿੰਨੀ ਤੁਸੀਂ ਨੀਚੇ ਫੋਲਡ ਕਰਨਾ ਚਾਹੁੰਦੇ ਹੋ। ਜੋ ਆਪਣਾ ਨਾਲ ਐਕਸਟਰਾ ਫੈਬਰਿਕ ਹੈਗਾ ਉਸਨੂੰ ਤੁਸੀਂ ਫੋਲਡ ਕਰਕੇ ਜਿੱਥੇ ਜਿੱਥੇ ਤੱਕ ਲੈਸ 'ਤੇ ਤੁਸੀਂ ਸਟਿਚ ਕੀਤਾ ਹੈਗਾ ਲੈਸ ਨੂੰ ਉੱਤੇ ਰੱਖ ਕੇ ਆਪਾਂ ਦਬਾ ਕੇ ਇੱਕ ਸਿਲਾਈ ਲਗਾ ਲਾਂਗੇ। ਹੁਣ ਜਿਹੜੀ ਨੀਚੇ ਆਪਾਂ ਐਕਸਟਰਾ ਛੱਡੀ ਸੀਗੀ ਉਸ ਨੂੰ ਅੰਦਰ ਫੋਲਡ ਕਰਕੇ ਚੰਗੀ ਤਰ੍ਹਾਂ ਸਿਲਾਈ ਲਗਾ ਕੇ ਦਬਾ ਲਾਂਗੇ। ਇਹ ਵੀ ਤਰੀਕਾ ਬਹੁਤ ਹੀ ਆਸਾਨ ਆ, ਤੁਸੀਂ ਇਹ ਵੀ ਟ੍ਰਿਕ ਯੂਜ਼ ਕਰ ਸਕਦੇ ਆ। ਹੁਣ ਆ ਗਿਆ ਜੀ ਆਪਣਾ ਲਾਸਟ ਫੋਰਥ ਸਟੈਪ। ਇਹ ਕਮੀਜ਼ ਨੂੰ ਤੁਸੀਂ ਉਲਟਾ ਕਰਕੇ ਰੱਖ ਲੈਣਾ ਹੈਗਾ। ਲੈਸ ਨੂੰ ਤੁਸੀਂ ਸਿੱਧੀ ਸਾਈਡ ਕਰਕੇ ਹਾਫ ਇੰਚ ਇੱਧਰ ਬਾਹਰਲੀ ਸਾਈਡ ਆਪਾਂ ਮਾਰਜਨ ਛੱਡ ਕੇ ਨਾ ਲੈਸ ਨੂੰ ਉੱਪਰ ਰੱਖ ਕੇ ਸਿਲਾਈ ਲਗਾ ਲਾਂਗੇ। ਨੀਚੇ ਐਕਸਟਰਾ ਲੈਸ ਨੂੰ ਆਪਾਂ ਇੱਦਾਂ ਹੀ ਪਹਿਲਾਂ ਛੱਡ ਦਾਂਗੇ। ਸੈਕੰਡ ਸਟੈਪ 'ਚ ਆਪਾਂ ਇੱਦਾਂ ਨੂੰ ਕਵਰ ਕਰਾਂਗੇ। ਹੁਣ ਜਿਹੜੀ ਤੁਸੀਂ ਲੈਸ ਲਗਾਈ ਸੀ ਨਾ, ਉਸ ਲੈਸ ਤੋਂ ਤੁਸੀਂ ਕੱਪੜਾ ਉਠਾ ਕੇ ਜਿੱਥੇ ਜਿੱਥੇ ਤੁਹਾਡੀ ਹਿੱਪ ਰੈਡੀ ਆ ਉਹਦੇ ਉੱਪਰ ਘੁਮਾ ਕੇ ਤੁਸੀਂ ਦਬਾ ਕੇ ਸਿਲਾਈ ਲਗਾ ਦੇਣੀ ਹੈਗੀ। ਮਾਰਕਿੰਗ ਕੀਤੀ ਹੋਈ ਹੈ, ਮਾਰਕਿੰਗ ਦੇ ਉੱਪਰ ਬਿਲਕੁਲ ਰੱਖ ਕੇ then ਆਪਾਂ ਸਿਲਾਈ ਨੀਚੇ ਤੱਕ ਲਗਾ ਦਾਂਗੇ। ਨੀਚੇ ਜੋ ਆਪਾਂ ਐਕਸਟਰਾ ਛੱਡਿਆ ਸੀ ਉਸ ਨੂੰ ਅੰਦਰ ਹੀ ਆਪਾਂ ਕਵਰ ਕਰ ਲਾਂਗੇ। ਨੀਚੇ ਤੋਂ ਉੱਪਰ ਚੰਗੀ ਤਰ੍ਹਾਂ ਦਬਾ ਕੇ ਸਿਲਾਈ ਲਗਾ ਦਾਂਗੇ ਤਾਂ ਜੋ ਇਹ ਲੈਸ ਆਪਣੀ ਬਾਹਰ ਨਾ ਨਿਕਲੇ। ਹਾਂਜੀ, ਤਾਂ ਤੁਹਾਨੂੰ ਸਾਡੇ ਚਾਰੇ ਸਟੈਪ ਕਿੱਦਾਂ ਲੱਗੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.